ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਬੈਂਗਣ ਦਾ ਭਰਥਾ, ਉਹ ਵੀ ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ। ਬੈਂਗਣ ਦਾ ਭਰਥਾ ਬਣਾਉਣ ਵਾਸਤੇ ਆਪਾਂ ਇੱਥੇ 1.5 ਕਿਲੋ ਦੇ ਕਰੀਬ ਬੈਂਗਣ ਲਏ ਨੇ। ਬੈਂਗਣ ਆਪਾਂ ਵੱਡੇ ਵਾਲੇ ਲਏ ਨੇ। ਇਹਨਾਂ ਦੀਆਂ ਆਪਾਂ ਟੋਪੀਆਂ ਉਤਾਰ ਦਵਾਂਗੇ ਤੇ ਆਪਾਂ ਸਾਰੇ ਬੈਂਗਣਾਂ ਨੂੰ ਛਿੱਲ ਲਵਾਂਗੇ। ਭਰਥਾ ਬਣਾਉਣ ਵਾਸਤੇ ਤੁਸੀਂ ਵੱਡੇ ਸਾਈਜ਼ ਦੇ ਹੀ ਬੈਂਗਣ ਲਿਓ, ਛੋਟੇ ਸਾਈਜ਼ ਦੇ ਨਾ ਲਿਓ, ਕਿਉਂਕਿ ਛੋਟੇ ਸਾਈਜ਼ ਦੇ ਬੈਂਗਣਾਂ ਦਾ ਭਰਥਾ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਆਉਂਦੀ ਹੈ। ਬੈਂਗਣ ਦਾ ਭਰਥਾ ਅੱਜ ਆਪਾਂ ਬੜੇ ਡਿਫਰੈਂਟ ਜਿਹੇ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਾਂਗੇ, ਬਹੁਤ ਹੀ ਆਸਾਨ ਜਿਹੇ ਤਰੀਕੇ ਦੇ ਨਾਲ, ਔਰ ਬਹੁਤ ਹੀ ਟੇਸਟੀ ਬੈਂਗਣ ਦਾ ਭਰਥਾ ਬਣ ਕੇ ਤਿਆਰ ਹੋਊਗਾ। ਹੁਣ ਆਪਾਂ ਇਹਨਾਂ ਨੂੰ ਮੋਟੇ-ਮੋਟੇ ਪੀਸਾਂ ਦੇ ਵਿੱਚ ਕੱਟ ਲਵਾਂਗੇ। ਤੁਸੀਂ ਮੋਟੇ ਪੀਸਾਂ 'ਚ ਵੀ ਕੱਟ ਸਕਦੇ ਹੋ, ਬਰੀਕ ਪੀਸਾਂ ਦੇ ਵਿੱਚ ਵੀ ਕੱਟ ਸਕਦੇ ਹੋ, ਕਿਉਂਕਿ ਬਾਅਦ ਦੇ ਵਿੱਚ ਤੇ ਇਹਨਾਂ ਨੇ ਮੈਸ਼ ਹੀ ਹੋ ਜਾਣਾ। ਤੁਸੀਂ ਆਪਣੇ ਪਸੰਦ ਦੇ ਪੀਸ ਇੱਥੇ ਕਰ ਸਕਦੇ ਹੋ। ਬੈਂਗਣ ਆਪਾਂ ਸਾਰੇ ਕੱਟ ਲਏ ਨੇ। ਇਹਨਾਂ ਨੂੰ ਆਪਾਂ ਦੋ ਪਾਣੀਆਂ ਦੇ ਨਾਲ ਧੋ ਲਿਆ ਸੀਗਾ ਚੰਗੀ ਤਰ੍ਹਾਂ, ਤੇ ਹੁਣ ਆਪਾਂ ਇਹਨਾਂ ਨੂੰ ਕੁੱਕਰ ਦੇ ਵਿੱਚ ਪਾ ਲਵਾਂਗੇ। ਭਰਥਾ ਆਪਾਂ ਅੱਜ ਬੜੇ ਡਿਫਰੈਂਟ ਜਿਹੇ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਾਂਗੇ, ਬੜੇ ਹੀ ਸੌਖੇ ਤਰੀਕੇ ਦੇ ਨਾਲ, ਔਰ ਭਰਥਾ ਟੇਸਟੀ ਵੀ ਇੰਨਾ ਬਣੂਗਾ ਕਿ ਤੁਸੀਂ ਉਂਗਲੀਆਂ ਚੱਟਦੇ ਰਹਿ ਜਾਓਗੇ। ਕੁੱਕਰ ਨੂੰ ਹੁਣ ਆਪਾਂ ਗੈਸ ਤੇ ਰੱਖ ਕੇ ਗੈਸ ਆਪਾਂ ਔਨ ਕਰ ਦਿੱਤਾ। ਆਪਾਂ ਵੱਡੇ ਸਾਈਜ਼ ਦੇ 2 ਟਮਾਟਰ ਲਏ ਨੇ। ਟਮਾਟਰ ਆਪਣੇ ਕਾਫੀ ਵੱਡੇ ਸਾਈਜ਼ ਦੇ ਨੇ, 4 ਟਮਾਟਰਾਂ ਦੇ ਬਰਾਬਰ ਨੇ ਇਹ। ਇਹਨਾਂ ਨੂੰ ਆਪਾਂ ਟਮਾਟਰਾਂ ਨੂੰ ਵੀ ਛਿੱਲ ਲਿਆ। ਛਿੱਲ ਕੇ ਇਹਨਾਂ ਨੂੰ ਆਪਾਂ ਮੋਟਾ-ਮੋਟਾ ਕੱਟ ਲਿਆ ਸੀਗਾ ਤੇ ਇਹਨਾਂ ਨੂੰ ਵੀ ਆਪਾਂ ਬੈਂਗਣਾਂ ਦੇ ਵਿੱਚ ਹੀ ਪਾ ਦਿੱਤਾ। ਆਪਾਂ ਬੈਂਗਣਾਂ ਦੇ ਵਿੱਚ ਪਾਣੀ ਨਹੀਂ ਪਾਉਣਾ ਹੈਗਾ, ਕਿਉਂਕਿ ਬੈਂਗਣਾਂ ਨੇ ਆਪਣਾ ਹੀ ਪਾਣੀ ਛੱਡ ਦੇਣਾ। ਥੋੜਾ ਬਹੁਤਾ ਪਾਣੀ ਜਦੋਂ ਆਪਾਂ ਧੋ ਕੇ ਪਾਏ ਨੇ ਤਾਂ ਪਾਣੀ ਬੈਂਗਣਾਂ ਦੇ ਨਾਲ ਕੁੱਕਰ ਦੇ ਵਿੱਚ ਚਲਿਆ ਗਿਆ ਸੀਗਾ, ਤੇ ਟਮਾਟਰਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਪਾਣੀ ਹੁੰਦਾ। ਆਪਣੀ ਸਬਜ਼ੀ ਸੌਫਟ ਹੋਣੀ ਸ਼ੁਰੂ ਹੋ ਗਈ ਹੈ, ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਪਾਣੀ ਵੀ ਛੱਡਣਾ ਸ਼ੁਰੂ ਕਰ ਦਿੱਤਾ। ਇਹਦੇ ਵਿੱਚ ਆਪਾਂ ਨੂੰ ਕੋਈ ਵੀ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਆਪਾਂ ਹੁਣ ਕੁੱਕਰ ਦਾ ਢੱਕਣ ਲਗਾ ਦੇਵਾਂਗੇ ਤੇ ਕੁੱਕਰ ਦਾ ਢੱਕਣ ਲਗਾ ਕੇ ਆਪਾਂ 4 ਵਿਸਲਾਂ ਲਗਾਉਣੀਆਂ ਨੇਗੀਆਂ। 4 ਵਿਸਲਾਂ ਲੱਗਣ ਤੋਂ ਬਾਅਦ ਆਪਾਂ ਕੁੱਕਰ ਨੂੰ ਖੋਲ ਲਿਆ। ਤੁਸੀਂ ਪਾਣੀ ਦੇਖ ਸਕਦੇ ਹੋ ਕਿੰਨਾ ਛੱਡਿਆ ਆਪਣੀ ਸਬਜ਼ੀ ਨੇ। ਹੁਣ ਇਹਨੂੰ ਆਪਾਂ ਕੜਛੀ ਦੀ ਸਹਾਇਤਾ ਦੇ ਨਾਲ ਹੀ ਮੈਸ਼ ਕਰ ਲਵਾਂਗੇ। ਤੁਸੀਂ ਇੱਥੇ ਘੋਟਣੇ ਨਾਲ ਵੀ ਮੈਸ਼ ਕਰ ਸਕਦੇ ਹੋ, ਇਹਨੂੰ ਕੜਛੀ ਨਾਲ ਵੀ ਕਰ ਸਕਦੇ ਹੋ। ਗੈਸ ਆਪਣਾ ਔਨ ਹੀ ਹੈ, ਕਿਉਂਕਿ ਗੈਸ ਸਬਜ਼ੀ ਰਿੱਝ ਰਿੱਝ ਕੇ ਇਹਦਾ ਪਾਣੀ ਵੀ ਥੋੜਾ ਘੱਟ ਜਾਊਗਾ। ਹੁਣ ਆਪਾਂ ਕੁੱਕਰ ਨੂੰ ਅਗਲੇ ਗੈਸ ਤੇ ਕਰ ਦੇਵਾਂਗੇ ਤੇ ਇੱਥੇ ਹੁਣ ਆਪਾਂ ਤੜਕਾ ਲਗਾ ਲਵਾਂਗੇ। ਆਪਾਂ ਕੁੱਕਰ ਨੂੰ ਦੂਸਰੇ ਗੈਸ ਤੇ ਕਰ ਦਿੱਤਾ, ਗੈਸ ਆਪਣਾ ਉਧਰ ਵੀ ਔਨ ਹੀ ਹੈ, ਪਾਣੀ ਘਟ ਜਾਣਾ ਕਾਫੀ। ਤੇ ਹੁਣ ਇੱਥੇ ਆਪਾਂ 1.5 ਕੜਛੀ ਸਰੋਂ ਦੇ ਤੇਲ ਦੀ ਪਾ ਲਈਏ। ਹੁਣ ਆਪਾਂ ਇਹਦੇ ਵਿੱਚ 1 ਚਮਚ ਜੀਰੇ ਦਾ ਪਾ ਲਿਆ ਤੇਲ ਗਰਮ ਹੋਣ ਤੋਂ ਬਾਅਦ, ਤੇ 3 ਤੋਂ 4 ਚਮਚ ਇੱਥੇ ਆਪਾਂ ਅਦਰਕ ਲਸਣ ਬਰੀਕ ਕੱਟਿਆ ਹੋਇਆ ਪਾਇਆ।
ਅਦਰਕ ਲਸਣ ਨੂੰ ਆਪਾਂ ਥੋੜਾ ਜਿਹਾ ਕਲਰ ਚੇਂਜ ਹੋਣ ਤੱਕ ਭੁੰਨਾਂਗੇ ਤਾਂ ਜੋ ਇਹਨਾਂ ਦਾ ਕੱਚਾਪਣ ਨਿਕਲ ਜਾਵੇ। ਹੁਣ ਇਹਦੇ ਵਿੱਚ ਆਪਾਂ ਪਿਆਜ਼ ਪਾ ਦੇਵਾਂਗੇ। ਪਿਆਜ਼ ਆਪਾਂ ਇੱਥੇ 4 ਪਿਆਜ਼ ਲਏ ਸੀਗੇ ਵੱਡੇ ਸਾਈਜ਼ ਦੇ, ਲੰਬੇ ਲੰਬੇ ਕੱਟ ਕੇ, ਕਿਉਂਕਿ ਭਰਥੇ ਦੇ ਵਿੱਚ ਪਿਆਜ਼ ਥੋੜੇ ਜ਼ਿਆਦਾ ਪੈਂਦੇ ਨੇ। ਹੁਣ ਪਿਆਜ਼ਾਂ ਨੂੰ ਆਪਾਂ ਗੋਲਡਨ ਬਰਾਊਨ ਹੋਣ ਤੱਕ ਭੁੰਨ ਲੈਣਾ। ਤੁਸੀਂ ਇਸੇ ਤਰੀਕੇ ਦੇ ਨਾਲ ਭਰਥਾ ਬਣਾਇਓ, ਯਕੀਨ ਮੰਨਿਓ ਇੰਨਾ ਜ਼ਿਆਦਾ ਟੇਸਟੀ ਭਰਥਾ ਬਣਦਾ ਕਿ ਤੁਹਾਡੇ ਮੂੰਹੋਂ ਨਹੀਂ ਲੱਥਣਾ ਹੈਗਾ, ਇੰਨਾ ਟੇਸਟੀ ਭਰਥਾ ਬਣ ਕੇ ਤਿਆਰ ਹੁੰਦਾ। ਪਿਆਜ਼ ਹੁਣ ਆਪਣੇ ਭੁੱਜ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ। ਹੁਣ ਇਹਦੇ ਵਿੱਚ ਆਪਾਂ 1.5 ਚਮਚ ਹਿਮਾਲਿਅਨ ਪਿੰਕ ਸਾਲਟ ਦਾ ਪਾ ਦੇਵਾਂਗੇ। ਤੁਸੀਂ ਇੱਥੇ ਚਿੱਟਾ ਨਮਕ ਵੀ ਯੂਜ਼ ਕਰ ਸਕਦੇ ਹੋ। ਅੱਧਾ ਚਮਚ ਆਪਾਂ ਇੱਥੇ ਪਾਇਆ ਹਲਦੀ ਦਾ, 3/4 ਚਮਚ ਆਪਾਂ ਇੱਥੇ ਪਾਇਆ ਕਸ਼ਮੀਰੀ ਲਾਲ ਮਿਰਚ ਦਾ, 1/4 ਚਮਚ ਪਾਇਆ ਕਾਲੀ ਮਿਰਚ ਦਾ, 1 ਚਮਚ ਪਾਇਆ ਗਰਮ ਮਸਾਲੇ ਦਾ ਤੇ ਅੱਧਾ ਕੁ ਚਮਚ ਇੱਥੇ ਪਾਇਆ ਆਪਾਂ ਪਾਓ ਭਾਜੀ ਮਸਾਲਾ। ਹੁਣ ਆਪਾਂ ਇਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਨਾਲ ਹੀ ਭੁੱਜ ਵੀ ਜਾਣਗੇ ਇਹ ਤੇਲ ਦੇ ਵਿੱਚ। ਮਸਾਲੇ ਆਪਣੇ ਚੰਗੀ ਤਰ੍ਹਾਂ ਭੁੱਜ ਗਏ ਨੇ। ਹੁਣ ਆਪਾਂ ਸਬਜ਼ੀ ਕੜਾਹੀ ਦੇ ਵਿੱਚ ਪਾ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਸਬਜ਼ੀ ਆਪਣੀ ਬਿਲਕੁਲ ਡਰਾਈ ਹੋ ਗਈ ਹੈ, ਪਾਣੀ ਸੁੱਕ ਗਿਆ ਇਹਦਾ ਚੰਗੀ ਤਰ੍ਹਾਂ, ਕਿਉਂਕਿ ਗੈਸ ਔਨ ਕਰਕੇ ਸਬਜ਼ੀ ਰੱਖੀ ਹੋਈ ਸੀਗੀ। ਤੇ ਥੋੜਾ ਜਿਹਾ ਮੈਂ ਘੋਟਣਾ ਫੇਰਤਾ ਸੀਗਾ ਸਬਜ਼ੀ ਦੇ ਵਿੱਚ। ਸਬਜ਼ੀ ਆਪਣੀ ਬਿਲਕੁਲ ਹੀ ਬਰੀਕ ਹੋ ਗਈ ਹੈ, ਤੁਸੀਂ ਦੇਖ ਸਕਦੇ ਹੋ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਾਂਗੇ। ਜਿਹੜਾ ਪਾਣੀ ਹੈਗਾ ਥੋੜਾ ਬਹੁਤਾ ਉਹ ਵੀ ਬਿਲਕੁਲ ਡਰਾਈ ਹੋ ਜਾਊਗਾ ਤੇ ਘੀ ਛੱਡਣ ਤੱਕ ਪਕਾਵਾਂਗੇ ਆਪਾਂ ਇਹਨੂੰ ਸਬਜ਼ੀ ਨੂੰ। ਇਹਨੂੰ ਢੱਕ ਕੇ ਪਕਾ ਲਾਂਗੇ ਆਪਾਂ ਸਬਜ਼ੀ ਨੂੰ, ਢੱਕ ਦਵਾਂਗੇ ਹੁਣ। ਵਿੱਚ ਵਿੱਚ ਦੀ ਇਹਨੂੰ ਆਪਾਂ ਚੈੱਕ ਕਰਦੇ ਰਵਾਂਗੇ ਕਿਉਂਕਿ ਸਬਜ਼ੀ ਨੀਚੇ ਨਾ ਚਿਪਕੇ। ਵੈਸੇ ਤਾਂ ਚਿਪਕਦੀ ਨਹੀਂ, ਪਰ ਫਿਰ ਵੀ ਆਪਾਂ ਵਿੱਚ ਵਿੱਚ ਦੀ ਚੈੱਕ ਕਰਦੇ ਰਵਾਂਗੇ ਸਬਜ਼ੀ ਨੂੰ। ਤੁਸੀਂ ਸਬਜ਼ੀ ਦਾ ਕਲਰ ਦੇਖ ਸਕਦੇ ਹੋ ਕਿੰਨਾ ਵਧੀਆ ਆਇਆ। ਥੋੜੀ ਥੋੜੀ ਦੇਰ ਬਾਅਦ ਇਹਨੂੰ ਆਪਾਂ ਹਿਲਾਉਂਦੇ ਜ਼ਰੂਰ ਰਹਿਣਾ ਸਬਜ਼ੀ ਨੂੰ। ਹੁਣ ਇਸ ਸਟੇਜ ਤੇ ਆ ਕੇ ਆਪਾਂ 2 ਚਮਚ ਦੇਸੀ ਘੀ ਦੇ ਪਾ ਦੇਵਾਂਗੇ ਸਬਜ਼ੀ ਦੇ ਵਿੱਚ। ਦੇਸੀ ਘੀ ਪਾਉਣ ਨਾਲ ਸਬਜ਼ੀ ਦਾ ਟੇਸਟ ਆ ਜਿਹੜਾ ਦੁੱਗਣਾ ਹੋ ਜਾਊਗਾ। ਇਹ ਸਬਜ਼ੀ ਦੇ ਵਿੱਚ ਥੋੜੀ ਜਿਹੀ ਆਇਲ ਜਾਂ ਘੀ ਦੀ ਮਾਤਰਾ ਜ਼ਿਆਦਾ ਪੈਂਦੀ ਹੈ ਕਿਉਂਕਿ ਸਬਜ਼ੀ ਡਰਾਈ ਹੁੰਦੀ ਹੈ, ਫਿਰ ਇਹ ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ।
ਤੁਸੀਂ ਦੇਖ ਸਕਦੇ ਹੋ ਆਪਣੀ ਸਬਜ਼ੀ ਬਿਲਕੁਲ ਹੀ ਪੱਕ ਗਈ ਹੈ, ਘੀ ਰਿਲੀਜ਼ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਬਰੀਕ ਕੱਟਿਆ ਹੋਇਆ ਧਨੀਆ ਪਾ ਦੇਵਾਂਗੇ। ਇੰਨੀ ਕੁ ਟੇਸਟੀ ਸਬਜ਼ੀ ਬਣੀ ਹੈ ਕਿ ਤੁਸੀਂ ਉਂਗਲਾਂ ਚੱਟਦੇ ਰਹਿ ਜਾਓਗੇ, ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣੀ ਹੈ। ਇੰਨਾ ਸੌਖਾ ਤਰੀਕਾ ਤੁਹਾਨੂੰ ਅੱਜ ਤੱਕ ਕਿਸੇ ਨੇ ਨਹੀਂ ਦੱਸਿਆ ਹੋਣਾ ਬੈਂਗਣ ਦਾ ਭਰਥਾ ਬਣਾਉਣ ਦਾ। ਬਹੁਤ ਹੀ ਆਸਾਨ ਤਰੀਕਾ ਇਹ। ਤੁਸੀਂ ਵੀ ਮੇਰੇ ਦੱਸੇ ਹੋਏ ਤਰੀਕੇ ਦੇ ਨਾਲ ਬੈਂਗਣ ਦਾ ਭਰਥਾ ਬਣਾਇਓ ਤੇ ਫਿਰ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਹੀ ਦੱਸਿਓ ਕਿ ਤੁਹਾਡਾ ਭਰਥਾ ਕਿਸ ਤਰ੍ਹਾਂ ਦਾ ਬਣਿਆ। ਜੇਕਰ ਤੁਹਾਨੂੰ ਮੇਰੀ ਬੈਂਗਣ ਦਾ ਭਰਥਾ ਬਣਾਉਣ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਕਿਸੇ ਹੋਰ ਇੱਕ ਨਵੀਂ ਡਿਲੀਸ਼ੀਅਸ ਜੀ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਬਾਏ।